ਜੈਂਗੋ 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 ਆਓ ਜੀ ਗਿਆ ਇਹਨੂੰ ਕੀ ਹਾਲ ਚਾਲ ਤੇ ਆਪਾਂ ਇਸ ਟਾਈਮ ਸ਼ਾਮ ਨੂੰ ਈਵਨਿੰਗ ਵਾਕ ਕਰਾ ਰਹੇ ਆਂ ਜੈਂਗੋ ਐਂਡ ਸਟਾਈਲਾ ਦੀ ਖੇਤਾਂ ਦੇ ਵਿੱਚ ਚਲ ਆ ਸ਼ਹਿਰ ਕਰ ਆ ਗਿਧ ਇਧਰ ਇਧਰ ਆ ਜਾ ਉਧਰ ਨਹੀਂ ਜਾਣਾ ਤੁਨ ਮਾਸਾ ਇੱਕ ਤਾਂ ਮੋਟਰਸਾਈਕਲ ਨੇ ਰੈਡੀ ਆ ਮਗਰ ਭਜਦਾ ਯਾਰ ਡੰਡੇ ਭਾਲਦਾ ਸ਼ਾਮ ਦਾ ਟਾਈਮ ਹੈ ਓਪਲ ਹਾਂਜੀ ਦੋਸਤ ਓਪਲ ਹਾਂਜੀ ਦੋਸਤੋ ਮਾਫੀ ਚਾਹੁੰਨੇ ਆ ਨੈਟਵਰਕ ਚਲਿਆ ਗਿਆ ਸੀਗਾ Jio ਵਾਲਿਆਂ ਦਾ ਬੇੜਾ ਬੈਠ ਗਿਆ ਸੀਗਾ ਤੇ ਇਹਨਾਂ ਨੇ ਨਾ 4G ਚੱਲਦਾ ਨਾ ਇਹਨਾਂ ਦਾ 4G ਕਲਾ ਇਹਨਾਂ ਨੇ ਲੋਕਾਂ ਨੂੰ ਲੁੱਟਣ ਤੇ ਜੋਰ ਲੱਗਾ ਹੋਇਆ ਜੈਂਗੋ ਐਂਡ ਸਟਾਈਲ ਆ ਉਹ ਅੱਗੇ ਚਲੇ ਗਏ ਖਾਲਚ ਥੋੜਾ ਜਿਹਾ ਹਨੇਰਾ ਹੋ ਗਿਆ ਲਾਈਵ ਕਰਦੇ ਲੇਟ ਹੋ ਗਏ ਮਾਫੀ ਚਾਹੁੰਨੇ ਆ ਆਜੋ ਪੁੱਤ ਹੁਣ ਦੇਖੋ ਕਿੱਲੇ ਹੁੰਦੇ ਆ ਆਜੋ ਮੇਰਾ ਪੁੱਤ ਆਜੋ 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 ਆਗੇ ਕਿਉਂ ਇਹ ਹੈ ਜੈਂਗੋ ਇਹ ਸਟੈਲਾ ਸਟੈਲਾ ਕਿਸੂ ਗੁੱਡ ਗਰਲ ਜੈਂਗੋ ਇੱਕਦਾਂ ਸਾਰੇ ਬੰਨੇ ਰਹਿੰਦੇ ਆ ਤੇ ਹੁਣ ਇਸ ਵੇਲੇ ਥੋੜਾ ਜਿਆਦਾ ਉਹ ਹੋ ਜਾਂਦੇ ਆ ਕੀ ਕਹਿੰਦੇ ਇਹਨੂੰ ਆਕਰਸ਼ਿਵ ਆਕਰਸ਼ਿਕ ਹੁੰਦੇ ਕੀ ਹੁੰਦੇ ਵੀ ਜਿਆਦਾ ਹੋ ਜਾਂਦੇ ਜਾਨੀ ਕਿ ਖੁੰਖਾਰ ਬਣ ਜਾਂਦੇ ਇਧਰ ਪੱਜਲੇ ਉਧਰ ਪੱਜਲੇ ਹੈਨਾ ਤੇ ਕਿਹੜਾ ਸੱਜਣਾ ਜਿਹੜਾ ਲਾਈਵ ਦੇਖ ਰਿਹਾ ਕਮੈਂਟ ਕਰਕੇ ਜਰੂਰ ਆਪਣਾ ਨਾਮ ਦੱਸੇ ਅਸੀਂ ਉਹਦਾ ਨਾਮ ਲੈ ਕੇ ਧੰਨਵਾਦ ਕਰਾਂਗੇ ਤੇ ਤੋਏ ਜੰਗੋ ਸ਼ਾਹ ਨੂੰ ਇਹਨਾਂ ਨੂੰ ਸ਼ੇਅਰ ਕਰਾਈ ਦੀ ਆ ਥੋੜਾ ਚਿਰ ਅੱਜ ਥੋੜਾ ਲੇਟ ਹੋ ਗਈ ਚਲੋ ਬਾਹਰ ਲੈ ਚੱਲਦੇ ਆ ਬੜਾ ਖਾਲ ਖਾਲ ਪਾਣੀ ਹੈ ਵਿੱਚ ਠੰਡਾ ਹੈ ਤੇ ਬਿਮਾਰ ਵੀ ਨਾ ਹੋ ਜਾਣ ਤੇ ਜਿੰਨੇ ਵੀ ਸੱਜਣ ਜੁੜੇ ਆ ਕਮੈਂਟ ਕਰਕੇ ਆਪਣਾ ਨਾਮ ਜਰੂਰ ਸ਼ੋਅ ਕਰਦਾ ਆਏ ਤੁਹਾਡਾ ਨਾਮ ਲੈ ਕੇ ਧੰਨਵਾਦ ਕੀਤਾ ਜਾਵੇ ਤੇ ਡੌਗ ਆਪਣੇ ਕੋਲੇ ਜਰਮਨ ਸਾਬ ਡੌਗ ਹੈ ਦੇ ਨਾਲ ਹੈਗੇ ਆਪਣੇ ਕੋਲੇ ਲਵਦੀਪ ਸਿੰਘ ਬੰਗੀਲਾ ਗਵੰਡੀ ਜੁੜਿਆ ਹੋਇਆ ਬਈ ਤੇ ਛੇੜ ਕਰਾਉਣ ਲਈ ਲੈ ਕੇ ਆਏ ਥੋੜਾ ਇਧਰ ਖਾਲਾਂ ਆ ਜਾ ਬੋਤੋਈ ਇਧਰ ਆ ਜਾ ਇਧਰ ਉਧਰ ਨਹੀਂ ਜਾਣਾ ਇਕ ਤਾਂ ਇਸ ਮੋਟਰਸਾਈਕਲ ਮਗਰ ਜਿਹੜੀ ਹੈ ਨਾ ਜਦੋਂ ਰੇਡੀ ਵਾਲਾ ਤੇ ਜਿਹੜਾ ਮਗਰੀ ਪੈ ਜਾਂਦੇ ਕੁੱਟੇ ਹੀ ਬਥੇਰੇ ਇੱਕ ਦਿਨ ਮੈਂ ਇਹਨਾਂ ਨੂੰ ਡੰਡਾ ਬਰੇਡ ਵੀ ਕੀਤੀ ਧੰਨਵਾਦ ਵੀਰ ਲੱਬੀ ਸਿੰਘ ਲਬਦੀਪ ਸਿੰਘ ਬੰਗੀ ਆਪਣੇ ਪਿੰਡੋਂ ਮਿੱਤਰ ਜੁੜੇ ਹੋਏ ਆ ਉਹਨਾਂ ਦਾ ਧੰਨਵਾਦ ਕਰਦੇ ਆ ਬਾਕੀ YouTube ਤੇ ਲਾਈਵ ਹੋਇਆ ਕਰੋ ਲਾਈਵ ਹੋਣ ਨਾਲ ਥੋੜਾ ਜਿਹੜਾ ਚੈਨਲ ਸਟਰੋਂਗ ਹੁੰਦਾ ਤੇ ਅਸੀਂ ਇੱਕ ਇੱਕ ਦੋ ਦਿਨ ਦੋ ਦਿਨ ਛੱਡ ਕੇ ਲਾਈਵ ਹੁੰਦੇ ਰਹਿੰਦੇ ਆ ਆ ਜਾ ਪੁੱਤਰੇ ਓਏ ਤੇਰਾ ਗਾਂਹ ਹੀ ਦਰੋ ਜਾਣੇ ਹੋ ਯਾਰ ਆ ਜਾ ਓਰੇ ਟਟਰੀਆਂ ਬੋਲਦੀਆਂ ਟਟਰੀਆਂ ਕਮੈਂਟ ਕਰ ਦਿਆ ਕਰੋ ਬਾਈ ਜੀ ਕਿੱਥੋਂ ਕਿੱਥੋਂ ਜੁੜੇ ਹੋ ਉਹ ਰਿਆ ਪਤਾ ਬੈਠਣ ਲਿਆ ਕਰੋ ਮੈਨੂੰ ਬੈਠਣ ਨਹੀਂ ਦਿੰਦਾ ਇਕਤਾ ਯਾਰ ਇਹ ਨਿਹਰਾ ਆ ਜਾਂਦਾ ਨਾ ਇਧਰ ਨੂੰ ਚੱਲ ਹੋਊਗਾ ਮੇਰੇ ਹਿਸਾਬ ਨੂੰ ਇਧਰ ਨੂੰ ਚੱਲਣਾ ਉਹ ਪਿੰਡ ਰਹਿ ਗਿਆ ਆਪਣਾ ਤੇ ਆਪਾਂ ਇਧਰ ਖੇਤਾਂ ਦੇ ਨਾਲ ਲੈ ਕੇ ਆਈਆਂ ਇਸ ਤਰ੍ਹਾਂ ਇਹ ਜੰਗੂ ਹੈ ਜੰਗੂ ਵੋਈ ਇਹ ਨੂੰ ਆਇਆ ਰੇੜੀ ਮਗਰ ਭੱਜਾ ਸੜਕ ਕੰਨੀ ਸੜਕ ਹੈਗੀ ਇੱਥੋਂ ਕਿਲਾ 2 ਕਿਲੋਮੀਟਰ ਦੂਰ ਉਹ ਸੜਕ ਹੈ ਹੁਣ ਰੇੜੀ ਇਧਰ ਆਇਆ ਤਰੇ ਇਧਰ ਹੁਣ ਮੈਂ ਡੰਡਾ ਲੈ ਕੇ ਆਉਂਗਾ ਆ ਜਾ ਓਏ ਖੜ ਜਾ ਨਾਲੇ ਡਰਦਾ ਹੈ ਤੇ ਨਾਲੇ ਜਾਂਦਾ ਹੈ ਆ ਚੱਲ ਜੇ ਆਈ ਜਾਂਦੇ ਆ ਫਿਰ ਹੁਣ ਦੇਖੇ ਮੁੜਿਆ ਆਉਗਾ ਆ ਇਸ ਤਰ੍ਹਾਂ ਚੱਲ ਗਿਆ ਓਏ ਆ ਜਾ ਓਏ ਚੱਲਦੇ ਆ ਉਹ ਆ ਗਿਆ ਹਾਂ ਹੁਣ ਇਹ ਕੈਨੇਡਾ ਬਲੇਡ ਦੀ ਬਾਲੀ ਹੋਈ ਤੇ ਸਟਾਈਲਾ ਤਾਂ ਨਹੀਂ ਮੈਨੂੰ ਛੱਡ ਗਈ ਜਾਂਦੀ ਇਹ ਨਾਲ ਨਾਲ ਹੀ ਰਹੂ ਨਾ ਉਧਰ ਨੂੰ ਜਾਵੇ ਹੁਣ ਆ ਇੱਥੇ ਖੜ ਗਈ ਜਿਵੇਂ ਇਧਰ ਨੂੰ ਜਾਊਂਗਾ ਤੇ ਵਾਪਸ ਆ ਜੂਗੀ ਉਹ ਥੋੜਾ ਟੱਪ ਜਾਂਦਾ ਕਿੱਲਾ ਲੁੱੜ ਕਿੱਲਾ ਦੂਰ ਟੱਪ ਜਾਂਦਾ ਇਹਨੇ ਵਾਜ ਇਨਾਕ ਦੂਰ ਰਹਿਣਾ ਇਹ ਜ਼ਿਆਦਾ ਕਰਦੀ ਆ ਥੋੜਾ ਮੋਹ ਵੀ ਜ਼ਿਆਦਾ ਕਰਦੀ ਆ ਇਹ ਤੇ ਰਾਤ ਨੂੰ ਵੀ ਕਮਰੇ ਦੇ ਮੂਹਰੇ ਬੈਠੀ ਰਹਿੰਦੀ ਆ ਇਕੱਲੀ ਆਇਆ ਬੱਤੋ ਇਹ ਕਮਲਾ ਇਹ ਜੈਂਗੋ ਥੋੜਾ ਹਨੇਰਾ ਹੋ ਗਿਆ ਤੁਹਾਨੂੰ ਜਿੱਦੇ ਘਟ ਹੋਣਗੇ ਇਸ ਟਾਈਮ ਮਸਤੀ ਨਾ ਕਰੋ ਮਸਤੀ ਨਾ ਕਰੋ ਆਇਆ ਬੱਤੋ ਰੇ ਇਸ ਟਾਈਮ ਆ ਬੜੀ ਛੇਤੀ ਨੇੜੇ ਆ ਜਾਂਦੀ ਹੈ ਇਹ ਬਲੰਸ ਹੁੜਾ ਚਾਨਣ ਵਾਲੇ ਥਾਂ ਲਜਾਣੇ ਕੋਈ ਸਾਰੇ ਪਾਸੇ ਕਣਕਾਂ ਹਰੇ ਬਾਈ ਜਿਆਦੇ ਆ ਤੇ ਉਹਨਾਂ ਕਰਕੇ ਹਨੇਰਾ ਦੀਦਾ ਤੇ ਥੋੜਾ ਖਾਲੀ ਥਾਂ ਲਜਾਣੇ ਉੱਥੇ ਖਾਲੀ ਥਾਂ ਤੇ ਕਿਆ ਰੋਸ਼ਨੀ ਚਮਕਦੀ ਆ ਤਾਂ ਇਹ ਭਾਈ ਵੀ ਛੇਤੀ ਦੇਣਗੇ ਆ ਜਾਓ ਬਤੋਈ ਦੇਖਤਾ ਸੀ ਪੰਜੇ ਦਾ ਮਾੜੇ ਬੰਦੇ ਵੀ ਪੈਰ ਕੱਢਦੇ ਇਨਾਂ ਤੇ ਜਾ ਨਾ ਓਏ ਡੰਡੇ ਪਹਿਣਗੇ ਫਿਰ